ਨਾਲ ਚਾਰ ਪੰਜ ਬਿਮਾਰੀਆਂ ਲੱਗਦੀਆਂ, ਜਿਹੜੀ ਕਿ ਆਪਣੇ ਪਸ਼ੂ ਦੀ ਜਾਨ ਵੀ ਲੈ ਲੈਂਦੀਆਂ ਨੇ। ਅਸਲ ਦਵਾਈ ਮਾਰਨ ਦਾ ਸਹੀ ਟਾਈਮ ਸ਼ਾਮ ਨੂੰ ਹੁੰਦਾ। ਹਾਲੇ ਮੈਂ ਫੇਰ ਵੀ ਹਾਲੇ ਜਲਦੀ ਮਾਰ ਰਿਹਾ ਕਿ ਮੈਨੂੰ ਐਸੀ ਮੈਂ ਚਲੋ ਨਾਲ ਨਾਲ ਵੀਡੀਓ ਬਣਾ ਲਾਂਗੇ, ਰਾਤ ਨੂੰ ਵੀਡੀਓ ਨਹੀਂ ਬਣਦੀ ਹੈਗੀ। ਜੇ ਆਪਾਂ ਦਵਾਈ ਨਾ 6-7 ਕੁ ਵਜੇ ਮਾਰੀਏ ਸ਼ਾਮ ਨੂੰ, ਧਾਰਾਂ ਧੂਰਾਂ ਕੱਢਣ ਤੋਂ ਬਾਅਦ, ਉਦੋਂ ਬਹੁਤ ਵਧੀਆ ਰਿਜ਼ਲਟ ਮਿਲਦਾ। ਕਿਉਂਕਿ ਚੱਕਰ ਕੀ ਹੁੰਦਾ ਗਾ, ਜਿਵੇਂ ਉੱਲੂ ਰਾਤ ਨੂੰ ਨਿਕਲਦੇ ਹੁੰਦੇ ਨੇ, ਉਵੇਂ ਚਿਚੜੀਆਂ ਵੀ ਰਾਤ ਨੂੰ ਨਿਕਲਦੀਆਂ ਨੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਦੋਸਤੋ। ਅੱਜ ਵਾਲੀ ਵੀਡੀਓ ਦੇ ਵਿੱਚ ਆਪਾਂ ਗੱਲਬਾਤ ਕਰਾਂਗੇ ਚਿਚੜੀਆਂ ਦੇ ਬਾਰੇ, ਕਿਉਂਕਿ ਹੁਣ ਗਰਮੀ ਦਾ ਮੌਸਮ ਆ ਬਈ, ਚਿਚੜੀਆਂ ਬਹੁਤ ਜ਼ਿਆਦਾ ਆ ਰਹੀਆਂ ਨੇ। ਚਿਚੜੀਆਂ ਦਾ ਜਿਹੜਾ ਪੱਕਾ ਹੱਲ ਹੈਗਾ, ਉਹ ਕੋਈ ਆਪਾਂ ਕਹਿੰਦੇ ਚਿਚੜੀਆਂ ਦੇ ਹੱਲ ਬਹੁਤ ਨੇ, ਪਰ ਜਿਹੜੇ ਚਿਚੜੀਆਂ ਦੇ ਆਂਡੇ ਨੇ ਉਹਨਾਂ ਦਾ ਹੱਲ ਨਹੀਂ ਹੈਗਾ। ਜੇ ਆਪਾਂ ਤੁਹਾਡੇ ਨਾਲ ਉਸੇ ਦੇ ਬਾਰੇ ਗੱਲਬਾਤ ਕਰਦੇ ਹਾਂ ਵੀ ਚਿਚੜੀਆਂ ਨੂੰ ਆਪਾਂ ਕਿਵੇਂ ਮਾਰ ਸਕਦੇ ਹਾਂ ਤੇ ਚਿਚੜੀਆਂ ਦੇ ਆਂਡੇ ਨੇ ਜਿਹੜੇ, ਆਪਾਂ ਉਹਨਾਂ ਨੂੰ ਕਿਵੇਂ ਮਾਰ ਸਕਦੇ ਹਾਂ। ਇੱਕ ਦਿਨ ਦੇ ਵਿੱਚ ਇੱਕ ਚਿਚੜੀ 2000 ਆਂਡਾ ਦਿੰਦੀ ਹੈਗੀ ਤੇ ਦੇਖ ਸਕਦੇ ਵੀ ਉਹ ਕਿੰਨੀ ਜ਼ਿਆਦਾ ਤੇਜ਼ੀ ਦੇ ਨਾਲ ਵੱਧਦੇ ਨੇ। ਆਪਾਂ ਤੁਹਾਨੂੰ ਅੱਜ ਉਹਦੇ ਬਾਰੇ ਗੱਲਬਾਤ ਕਰਾਂਗੇ ਸਾਰੀ। ਵਾਸਤੇ ਆਪਾਂ ਇੱਕ ਦਵਾਈ ਲੈ ਕੇ ਆਏ ਜਿਹੜੀ ਕਿ ਆਪਾਂ ਪਿਛਲੇ 4-5 ਸਾਲਾਂ ਤੋਂ ਵਰਤ ਰਹੇ ਹਾਂਗੇ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਹੈਗਾ। ਪਰ ਜਿਵੇਂ ਮੈਂ ਪਹਿਲੇ ਹੀ ਕਹਿ ਕੇ ਹਟਿਆ ਗਾ ਵੀ ਇਹੋ ਜਿਹੀ ਕੋਈ ਦਵਾਈ ਨਹੀਂ ਬਣੀ ਹੈਗੀ ਜਿਹੜੀ ਵੀ ਚਿਚੜੀਆਂ ਦੇ ਆਂਡੇ ਖਤਮ ਕਰ ਸਕੇ। ਉਹਦੇ ਵਾਸਤੇ ਹੋਰ ਪ੍ਰੋਸੀਜਰ ਆ ਤੇ ਆਪਾਂ ਚਿਚੜੀਆਂ ਦਾ ਪੱਕਾ ਇਲਾਜ ਹੀ ਕਰਦੇ ਹਾਂ, ਕਿਉਂਕਿ ਆਪਾਂ ਪਿਛਲੇ 4-5 ਸਾਲਾਂ ਤੋਂ ਵਰਤ ਰਹੇ ਹਾਂ ਤਾਂ ਵਧੀਆ ਚੀਜ਼ ਹੀ ਹੋਊਗੀ। ਤੇ ਇਹਦਾ ਕੋਈ ਬਾਹਲੀ ਮਹਿੰਗੀ ਵੀ ਨਹੀਂ ਹੈਗੀ। ਆਪਾਂ ਕਹਿ ਲਈਏ ਵੀ ਜੇ ਆਪਾਂ ਇਹਦੀ ਇੱਕ ਸੀਸੀ ਲਿਆਉਣੇ ਤਾਂ ਆਪਾਂ 100 ਲੀਟਰ ਪਾਣੀ 'ਚ ਆਪਾਂ ਇਹਦੀ ਇੱਕ ਸੀਸੀ ਵਰਤ ਸਕਦੇ ਹਾਂਗੇ। ਤੇ ਆਪਾਂ ਜੇ ਆਪਾਂ ਥੋੜ੍ਹੀ ਜਿਹੀ ਜ਼ਿਆਦਾ ਡੋਜ਼ ਰੱਖਦੇ ਆਂਗੇ, ਮੈਂ ਤਾਂ ਅਕਸਰ ਹੀ ਡਬਲ ਡੋਜ਼ ਹੀ ਰੱਖਦਾ, ਜਿੰਨੀ ਕੁ ਕੰਪਨੀ ਦੱਸਦੀ ਹੈ ਕਿ ਉਹਦੇ ਹਿਸਾਬ ਉਹ ਤੋਂ ਡਬਲ ਹੀ ਵਰਤਦਾ। ਮੈਂ ਤਾਂ ਐਂ ਲਾ ਲਓ ਵੀ 50 ਕੁ ਲੀਟਰ ਪਾਣੀ 'ਚ ਇਹ ਇੱਕ ਸੀਸੀ ਇਹਨਾਂ ਦੀ ਖਤਮ ਕਰ ਦਿੰਦਾ। ਤੇ ਕੁੱਲ ਆਪਣੀ ਦਵਾਈ ਆਪਾਂ ਨੂੰ ਕੁੱਲ 150 ਰੁਪਏ ਦੇ ਵਿੱਚ ਪੈਂਦੀ ਹੈ। 150 ਰੁਪਏ ਦੇ ਵਿੱਚ ਚਿਚੜੀਆਂ ਆਪਣੇ ਘਰੋਂ ਖਤਮ ਹੋ ਜਾਂਦੀਆਂ ਨੇਗੇ। ਤੇ ਇੱਕ ਸੀਸੀ ਆਪਾਂ ਕਹਿ ਲਈਏ ਵੀ ਇੱਕ ਸੀਜ਼ਨ ਆਰਾਮ ਨਾਲ ਹੀ ਚੱਲ ਜਾਂਦੀ ਹੁੰਦੀ ਹੈ, ਜੇ ਆਪਾਂ ਵਧੀਆ ਗੌਰ ਤਰੀਕੇ ਨਾਲ ਕਰੀਏ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਪਹਿਲਾਂ ਤਾਂ ਵੀ ਜੇ ਇਹ ਦਵਾਈ ਆਪਾਂ ਵੀ ਕਿਸੇ ਵੀ ਉਹਦੇ ਨਾਲ ਮਾਰ ਸਕਦੇ ਹਾਂਗੇ ਆਪਾਂ, ਕਿਉਂਕਿ ਮੱਝਾਂ ਦੇ ਵਿੱਚ ਥੋੜ੍ਹੀ ਜਿਹੀ ਚਿਚੜੀ ਘੱਟ ਲੱਗਦੀ ਹੈ, ਗਾਵਾਂ ਦੇ ਵਿੱਚ ਜ਼ਿਆਦਾ ਲੱਗਦੀ ਹੈਗੀ। ਜਿਵੇਂ ਹੁਣ ਆਪਣੇ ਪਿੱਛੇ ਦੇਖ ਸਕਦੇ ਵੀ ਉਹ ਬਿਨਾਂ ਪਲਸਤਰ ਵਾਲੀਆਂ ਕੰਧਾਂ ਨੇਗੀਆਂ, ਚਲੋ ਆਹ ਤਾਂ ਨਵੀਆਂ ਕੱਢੀਆਂ ਨੇ, ਜਿਹੜੇ ਬਿਨਾਂ ਪਲਸਤਰ ਵਾਲੀ ਹੋ ਗਈ ਜਾਂ ਜਿਵੇਂ ਤੂੜੀ ਹੋ ਗਈ, ਉੱਥੇ ਆਪਣੇ ਨਾ ਛੋਟੀਆਂ ਛੋਟੀਆਂ ਖੱਡਾਂ ਹੁੰਦੀਆਂ ਨੇ, ਉੱਥੇ ਚਿਚੜੀਆਂ ਲੁੱਕ ਕੇ ਬਹਿੰਦੀਆਂ ਨੇ। ਅਸਲ ਦਵਾਈ ਮਾਰਨ ਦਾ ਸਹੀ ਟਾਈਮ ਸ਼ਾਮ ਨੂੰ ਹੁੰਦਾ। ਹਾਲੇ ਮੈਂ ਫੇਰ ਵੀ ਹਾਲੇ ਜਲਦੀ ਮਾਰ ਰਿਹਾ ਕਿ ਮੈਨੂੰ ਐਸੀ ਮੈਂ ਚਲੋ ਨਾਲ ਨਾਲ ਵੀਡੀਓ ਬਣਾ ਲਾਂਗੇ, ਰਾਤ ਨੂੰ ਵੀਡੀਓ ਨਹੀਂ ਬਣਦੀ ਹੈਗੀ। ਜੇ ਆਪਾਂ ਦਵਾਈ ਨਾ 6-7 ਕੁ ਵਜੇ ਮਾਰੀਏ ਸ਼ਾਮ ਨੂੰ, ਧਾਰਾਂ ਧੂਰਾਂ ਕੱਢਣ ਤੋਂ ਬਾਅਦ, ਉਦੋਂ ਬਹੁਤ ਵਧੀਆ ਰਿਜ਼ਲਟ ਮਿਲਦਾ। ਕਿਉਂਕਿ ਚੱਕਰ ਕੀ ਹੁੰਦਾ ਗਾ, ਜਿਵੇਂ ਉੱਲੂ ਰਾਤ ਨੂੰ ਨਿਕਲਦੇ ਹੁੰਦੇ ਨੇ, ਉਵੇਂ ਚਿਚੜੀਆਂ ਵੀ ਰਾਤ ਨੂੰ ਨਿਕਲਦੀਆਂ ਨੇ। ਰਾਤ ਨੂੰ ਨਿਕਲ ਕੇ ਵੀ ਇਹ ਜਦੋਂ ਦਵਾਈ ਵੱਜੀ ਹੁੰਦੀ ਹੈ, ਫਿਰ ਉਦੋਂ ਇਹ ਜਲਦੀ ਖਤਮ ਹੋ ਜਾਂਦੀਆਂ ਨੇ। ਇਹ ਚੀਜ਼ ਦਾ ਵੀ ਹੁੰਦਾ ਜਿਹੜੇ ਖੱਡਾਂ 'ਚ ਹੁੰਦੀਆਂ ਨੇ। ਤੇ ਇੱਕ ਜਦੋਂ ਆਪਾਂ ਦਵਾਈ ਮਾਰਨੀ ਹੁੰਦੀ ਆ ਮੱਝਾਂ ਦੇ ਜਾਂ ਗਾਵਾਂ ਦੇ ਉੱਤੇ, ਤਾਂ ਆਪਾਂ ਸਾਰੀ ਤੇ ਮਾਰਨੀ ਹੀ ਮਾਰਨੀ ਆ, ਵੀ ਮੂੰਹ ਤੋਂ ਛੱਡ ਕੇ ਵੀ ਬਾਕੀ ਸਾਰੇ ਤੇ ਤਾਂ ਮਾਰਨੀ ਓ ਮਾਰਨੀ ਹੁੰਦੀ ਹੈਗੀ। ਪਰ ਜਿਹੜੀ ਇਹ ਖੁਰਲੀ ਹੁੰਦੀ ਹੈ, ਜਿਵੇਂ ਖੁਰਲੀ ਦੀ ਕੰਧ ਹੋ ਜਾਂਦੀ ਆ, ਫਰਸ਼ ਹੋ ਜਾਂਦਾ, ਕੰਧਾਂ ਹੋ ਜਾਂਦੀਆਂ ਨੇ, ਜਿੰਨੀਆਂ ਆਪਣੀ ਪਸ਼ੂ ਦੇ ਲਵੇ ਹੁੰਦੀਆਂ ਨੇਗੀਆਂ, ਉਹਨਾਂ ਸਾਰਿਆਂ ਦੇ ਉੱਤੇ ਵੀ ਮਾਰਨੀ ਹੁੰਦੀ ਹੈਗੀ। ਕਿਉਂਕਿ ਆਪਾਂ ਕਹਿੰਦੇ ਵੀ ਚਿਚੜੀਆਂ ਆਪਾਂ ਪਸ਼ੂ ਤੇ ਤਾਂ ਮਾਰਤੀ ਦਵਾਈ, ਤੇ ਜਿਹੜੀਆਂ ਵੀ ਕੰਧਾਂ ਦੇ ਵਿੱਚ ਲੁਕੀਆਂ ਬੈਠੀਆਂ ਨੇਗੀਆਂ, ਉਹਨਾਂ ਨੂੰ ਮਾਰਨ ਵਾਸਤੇ ਵੀ ਉੱਥੇ ਦਵਾਈ ਵੱਜਣੀ ਜ਼ਰੂਰੀ ਆ।
ਤੇ ਆਪਾਂ ਤੁਹਾਨੂੰ ਦੱਸਦੇ ਪਹਿਲਾਂ ਤਾਂ ਵੀ ਜਿਹੜੀ ਦਵਾਈ ਹੈਗੀ ਉਹ ਸਾਰੀਆਂ ਕੰਧਾਂ ਦੇ ਵਿੱਚ ਮਾਰ ਦਿਓ ਲਗਾਤਾਰ। ਜੇ ਆਪਾਂ 3 ਤੋਂ 4 ਦਿਨ ਚਿਚੜੀਆਂ ਦੀ ਦਵਾਈ ਆਪਾਂ ਲਗਾਤਾਰ ਮਾਰਤੀ, ਉਹ ਤੋਂ ਬਾਅਦ ਫਿਰ ਆਪਾਂ 3 ਦਿਨ ਛੱਡ ਕੇ ਮਾਰ ਦਿਓ, ਉਹ ਤੋਂ ਬਾਅਦ ਫਿਰ 5 ਦਿਨ ਛੱਡ ਕੇ ਮਾਰ ਦਿਓ। ਵੀ 15 ਕੁ ਦਿਨਾਂ ਦਾ ਪ੍ਰੋਸੈਸ ਵੀ 15 ਕੁ ਦਿਨ ਲਗਾਤਾਰ ਗੌਰ ਕਰ ਲਈ ਨਾ, ਮੁੜ ਕੇ ਆਪਣੇ ਫਾਰਮ 'ਤੇ ਸਾਰਾ ਸੀਜ਼ਨ ਚਿਚੜੀ ਨਹੀਂ ਆਉਂਦੀ। ਕਿ ਚਿਚੜੀਆਂ ਨਾਲ 4-5 ਬਿਮਾਰੀਆਂ ਲੱਗਦੀਆਂ ਜਿਹੜੀ ਕਿ ਆਪਣੇ ਪਸ਼ੂ ਦੀ ਜਾਨ ਵੀ ਲੈ ਲੈਂਦੀਆਂ ਨੇ। ਜਿਵੇਂ ਹੁਣ ਆਪਾਂ ਕਹਿ ਲਈਏ ਵੀ ਥਲੇਰੀਆ ਹੁੰਦਾ ਗਾ, ਥਲੇਰੀਆ ਵੀ ਚਿਚੜੀਆਂ ਨਾਲ ਹੀ ਹੁੰਦਾ। ਮਤਲਬ ਹੁਣ ਮੇਰੇ ਦਿਮਾਗ ਦੇ ਵਿੱਚ ਨਹੀਂ ਆ ਰਹੀ ਹੈਗੀ ਕਿਹੜੀਆਂ ਕਿਹੜੀਆਂ ਬਿਮਾਰੀਆਂ ਨੇ। ਤੇ ਤੁਹਾਨੂੰ ਆਪਾਂ ਹੁਣ ਦਿਖਾ ਦਿੰਦੇ ਹਾਂ ਵੀ ਚਿਚੜੀਆਂ ਆਪਣੇ ਫਾਰਮ ਦੇ ਉੱਤੇ ਕਿੰਨੀਆਂ ਲੱਗੀਆਂ ਹੋਈਆਂ ਨੇ। ਮੈਂ ਪਹਿਲਾਂ ਆਪਾਂ ਉਹ ਦਿਖਾ ਦਈਏ, ਦਵਾਈ ਤੁਹਾਨੂੰ ਲਾਸਟ 'ਤੇ ਦੱਸਾਂਗੇ ਵੀ ਕਿਹੜੀ ਦਵਾਈ ਵਰਤਦੇ ਆਂਗੇ ਆਪਾਂ। ਤੇ ਹੁਣ ਤੁਹਾਨੂੰ ਆਪਾਂ ਉਹਦੇ ਉਧਰ ਲੈ ਕੇ ਚੱਲਦੇ ਆਂਗੇ। ਤੇ ਆਹ ਦੇਖੋ, ਆਹ ਦੇਖੋ, ਮੇਰੇ ਅਕੋਰਡਿੰਗ ਤਾਂ ਇਹ ਬਹੁਤ ਜ਼ਿਆਦਾ ਨੇ, ਤੇ ਜਿਨ੍ਹਾਂ ਦੇ ਫਾਰਮਾਂ 'ਤੇ ਇੱਦੋਂ ਵੀ ਜ਼ਿਆਦਾ ਹੁੰਦੀਆਂ ਨੇ ਉਹ ਕਹਿਣਗੇ ਬਈ ਇਹ ਤਾਂ ਥੋੜ੍ਹੀਆਂ ਜਿਹੀ ਨੇਗੀਆਂ। ਤੇ ਆਹੋ ਇਹਦੇ ਤਾਂ ਬਹੁਤ ਘੱਟ ਨੇਗੀਆਂ, ਬਸ ਥੋੜ੍ਹੀਆਂ ਜਿਹੀਆਂ ਲੱਤਾਂ ਦੇ ਪਿੱਛੇ ਹੀ ਹੋਣਗੀਆਂ ਜੇ ਹੋਈਆਂ ਥੋੜ੍ਹੀਆਂ ਬਹੁਤੀਆਂ, ਕਿਉਂਕਿ ਹੁਣ ਹੀ ਨਹੀਂ ਵੱਜੀ ਹੈਗੀ ਦਵਾਈ ਮੈਂ ਤਾਂ, ਨਹੀਂ ਤਾਂ ਮੈਂ ਅਕਸਰ ਮਾਰਦਾ ਹੀ ਰਹਿਣਾ। ਇੱਥੇ ਤਾਂ ਵੀ ਲੱਤਾਂ ਦੇ ਪਿੱਛੇ ਹੀ ਨੇਗੀਆਂ ਥੋੜ੍ਹੀਆਂ ਜਿਹੀਆਂ, ਤੇ ਇਹਦੇ ਹੈਗੀਆਂ ਨੇ ਹਲਕੀਆਂ ਜਿਹੀਆਂ ਉਰੇ। ਤੇ ਬਾਕੀ ਉਹਦੇ ਕੱਟੀ ਦੇ ਤਾਂ ਹੈ ਹੀ ਨਹੀਂ ਗੀਆਂ, ਕੱਟੀ ਦੇ ਜੇ ਹੋਈਆਂ ਚਲੋ ਪੰਜ ਚਾਰ ਹੋਣਗੀਆਂ ਕੋਈ ਜਿਹੜੀ ਮੇਰੀ ਨਿਗਾਹ ਤੋਂ ਬਾਹਰ ਨੇ। ਤੇ ਆਹ ਗਾਂ ਇਹਨਾਂ 'ਤੇ ਵੀ ਨਹੀਂ ਹੈਗੀਆਂ, ਆਹ ਤਿੰਨਾਂ 'ਤੇ ਨਹੀਂ ਹੈਗੀਆਂ, ਇਹਦੇ ਨੇ ਗਾਂ ਦੇ ਥੋੜ੍ਹੀਆਂ ਜਿਹੀਆਂ ਚਿਚੜੀਆਂ। ਤੇ ਆਹ ਦੇਖੋ, ਲੇਵੇ ਲੂਵੇ 'ਤੇ ਹੀ ਨੇ ਬਸ ਇਹਦੇ ਜਿਹੜੀਆਂ ਹੈਗੀਆਂ ਨੇਗੀਆਂ, ਬਸ ਇਹੀ ਚੀਜ਼ ਹੈਗੀ। ਤੇ ਆਪਾਂ ਹੁਣ ਤੁਹਾਨੂੰ ਮਾਰਨ ਦੀ ਵਿਧੀ ਦੱਸ ਦਿੰਦੇ ਹਾਂ, ਮਾਰ ਕੇ ਦਿਖਾ ਦਿੰਦੇ ਹਾਂ ਵੀ ਕਿਵੇਂ ਮਾਰਦੇ ਹੁੰਦੇ ਹੈਗੇ ਆਪਾਂ। ਤੇ ਚਲੋ ਆਪਾਂ ਫੋਨ ਨੂੰ ਰੱਖ ਦਈਏ ਸਟੈਂਡ ਦੇ ਉੱਤੇ, ਕਿਉਂਕਿ ਯਾਰ ਆਮ ਗੱਲਬਾਤ ਹੀ ਹੈਗੀ ਆਪਣੀ, ਕੋਈ ਆਪਾਂ ਐਂ ਤਾਂ ਹੈ ਨਹੀਂ ਨਾ ਤਾਂ ਆਪਾਂ ਕਿਸੇ ਕੰਪਨੀ ਦੀ ਪ੍ਰਮੋਸ਼ਨ ਕਰਦੇ ਹਾਂ। ਤੇ ਜਿਹੜੀ ਚੀਜ਼ ਆਪਾਂ ਆਪ ਵਰਤ ਰਹੇ ਹਾਂ, ਆਪ ਪੈਸੇ ਲਾ ਕੇ ਲਿਆਉਣੇ ਹੈਗੇ, ਤੇ ਬਸ ਆਪਾਂ ਉਹੀ ਚੀਜ਼ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ। ਕਿਉਂਕਿ ਚੱਕਰ ਕੀ ਹੁੰਦਾ ਨਾ ਬਾਈ, ਜਦੋਂ ਆਪਾਂ ਕਿਸੇ ਚੀਜ਼ 'ਤੇ ਪੈਸੇ ਵੀ ਲਾ ਤੇ ਆਪਾਂ ਨੂੰ ਰਿਜ਼ਲਟ ਵੀ ਨਾ ਮਿਲੇ, ਤੇ ਉਹ ਚੀਜ਼ ਦਾ ਫਿਰ ਸਵਾਦ ਨਹੀਂ ਆਉਂਦਾ ਹੈਗਾ। ਹੁਣ ਮੈਂ ਦਵਾਈ ਸਾਰੇ ਪਸ਼ੂਆਂ ਦੇ ਉੱਤੇ ਮਾਰਦਾ ਹੁੰਦਾ ਗਾ, ਐਂ ਨਹੀਂ ਹੈਗਾ ਵੀ ਇਹਦੇ ਚਿਚੜੀਆਂ ਹੈ ਨਹੀਂ ਗੀਆਂ ਵੀ ਇਹਦੇ ਨਹੀਂ ਮਾਰੂੰਗਾ। ਤੇ ਚੱਕਰ ਇਹ ਹੋਇਆ ਨਾ, ਚਲੋ ਦੇਖ ਲਈਏ ਵੀ ਤੁਹਾਡੇ ਕੈਮਰੇ ਦੇ ਵਿੱਚ ਆਉਣੇ ਵੀ ਆਪਾਂ ਕਿ ਨਹੀਂ ਆਉਂਦੇ ਹੈਗੇ। ਤੇ ਆਪਾਂ ਫੋਨ ਨੂੰ ਆਪਾਂ ਉੱਧਰਲੇ ਪਾਸੇ ਰੱਖ ਦਿਆਂਗੇ ਜਿੱਥੋਂ ਕਿ ਆਪਣੇ ਸਾਰੇ ਪਸ਼ੂ ਦਿਖ ਜਾਣ ਵੀ ਕਿਵੇਂ ਕਿਵੇਂ ਦਵਾਈ ਮਾਰ ਰਹੇ ਹੈਗੇ ਆਪਾਂ। ਇੱਥੋਂ ਨੂੰ ਤੁਹਾਨੂੰ ਸਾਰੇ ਹੀ ਦਿਖੀ ਜਾਊਗਾ। ਚੱਕਰ ਇਹ ਹੁੰਦਾ ਜਦੋਂ ਵੀ ਆਪਾਂ ਵੀ ਤੁਹਾਨੂੰ ਦਵਾਈ ਮਾਰਨ ਦਾ ਸਹੀ ਤਰੀਕਾ ਪਤਾ ਲੱਗ ਜਾਊਗਾ। ਆਹ ਦੇਖੋ, ਆਪਾਂ ਵੀ ਮੂੰਹ ਨੂੰ ਛੱਡ ਕੇ ਆਪਾਂ ਗਰਦਨ 'ਤੇ ਆਹ ਉਰੇ ਇੱਥੇ ਨੀਚੇ ਆਹ ਉਰੇ ਇੱਕ ਇੱਥੇ ਚਿਚੜੀ ਬਹੁਤ ਹੁੰਦੀ ਆ ਉਰੇ, ਤੇ ਇੱਥੇ ਦਵਾਈ ਚੰਗੀ ਤਰ੍ਹਾਂ ਮਾਰਿਆ ਕਰੋ ਲੱਤਾਂ ਲੁੱਤਾਂ 'ਤੇ ਆਹ ਉਰੇ, ਤੇ ਆਹ ਲੇਵੇ ਦੇ ਇੱਥੇ ਆਹ ਉਰੇ ਇੱਥੇ ਚੰਗੀ ਤਰ੍ਹਾਂ ਮਾਰ ਦਿਆ ਕਰੋ। ਆਹ ਪੂੰਛ ਦੇ ਨੀਚੇ ਵੀ ਹੁੰਦੀਆਂ ਨੇਗੀਆਂ, ਜਿੱਥੇ ਵੀ ਆਪਾਂ ਕਹਿੰਦੇ ਚਿਚੜੀਆਂ ਲੁਕਣ ਦੀ ਜਗ੍ਹਾ ਹੁੰਦੀ ਹੈਗੀ ਉੱਥੇ ਸਾਰੀਆਂ 'ਤੇ ਮਾਰ ਦਿਆ ਕਰੋ। ਆਪਾਂ ਪਹਿਲਾਂ ਤੁਹਾਨੂੰ ਦੱਸ ਦਿੰਦੇ ਵੀ ਦਵਾਈ ਆਪਾਂ ਵੀ ਕਿਵੇਂ ਕਿਵੇਂ ਮਾਰਦੇ ਹਾਂ ਸਾਰੇ ਪਸ਼ੂ ਦੇ, ਤੋਂ ਬਾਅਦ ਕੰਧਾਂ 'ਚ ਕਿਵੇਂ ਮਾਰਦੇ ਹਾਂ ਤੁਹਾਨੂੰ ਆਪਾਂ ਉਹ ਵੀ ਤਰੀਕਾ ਦੱਸ ਦਾਂਗੇ।
ਤੇ ਐਂ ਆ ਨਾ, ਜਦੋਂ ਆਪਾਂ ਇੱਕ ਤਾਂ ਬਰੀਕੀ ਨਾਲ ਜਦੋਂ ਆਪਾਂ ਪਸ਼ੂ ਦੇ ਵਿੱਚ ਵੜਦੇ ਆਂਗੇ, ਆਪਾਂ ਨੂੰ ਪਤਾ ਲੱਗ ਜਾਂਦਾ ਵੀ ਪਸ਼ੂ ਸਹੀ ਹੈਗਾ, ਕੋਈ ਟੈਂਪਰੇਚਰ ਤਾਂ ਨਹੀਂ ਪਸ਼ੂ ਦਾ ਜ਼ਿਆਦਾ ਹੈਗਾ। ਉਹ ਚੀਜ਼ਾਂ ਦਾ ਆਪਾਂ ਨੂੰ ਪਤਾ ਲੱਗ ਜਾਂਦਾ ਹੁੰਦਾ ਗਾ ਵੀ ਕਈ ਵਾਰ ਕੋਈ ਫੋੜਾ ਫੁੰਸੀ ਹੁੰਦੀ ਹੈਗੀ ਲੱਤਾਂ ਦੇ ਵਿਚਾਲੇ, ਉਰੇ ਥੋੜ੍ਹੀ ਜਿਹੀ ਜ਼ਿਆਦਾ ਮਾਰ ਦਿਆ ਕਰੋ, ਕਿਉਂਕਿ ਕਈ ਵਾਰ ਬਰੀਕ ਚਿਚੜੀਆਂ ਹੁੰਦੀਆਂ ਨੇ, ਆਪਾਂ ਨੂੰ ਨਹੀਂ ਦੀਂਦੀਆਂ ਹੁੰਦੀਆਂ ਹੈਗੀਆਂ। ਇਹ ਆਪਣੀ ਮੱਝ ਥੋੜ੍ਹਾ ਜਿਹਾ ਇਹਨਾਂ ਨੂੰ ਮਾਰਦੀ ਹੈ ਗਾਵਾਂ ਨੂੰ। ਓਏ ਖੜ ਜਾ ਪੁੱਤ। ਇਹਨੂੰ ਐ ਹੋ ਜਾਂਦਾ ਵੀ ਹਾਂ ਵੀ ਮੇਰੇ ਦਾ ਵੀ ਨਹੀਂ ਲੱਗਿਆ ਹੈਗਾ, ਇਹਨਾਂ ਦਾ ਵੀ ਲੱਗ ਗਿਆ। ਇਹ ਚੀਜ਼ ਹੋ ਜਾਂਦੀ ਹੈ। ਦੇਖੋ ਹੁਣ ਸਾਰੇ ਪਸ਼ੂ ਆਪਣੇ ਆਰਾਮ ਨਾਲ ਖੜ੍ਹੇ ਨੇ, ਇਹਨਾਂ ਨੂੰ ਵੀ ਪਤਾ ਗਾ ਵੀ ਆਪਣੇ ਫਾਇਦੇ ਦੀ ਚੀਜ਼ ਹੀ ਹੈਗੀ, ਤਾਂ ਕਰਕੇ ਸਾਰੀਆਂ ਆਰਾਮ ਨਾਲ ਖੜ੍ਹੀਆਂ ਨੇਗੀਆਂ। ਚਿਚੜੀਆਂ ਦਾ ਇਲਾਜ ਇਹ ਪੱਕਾ ਗਾ ਜਮਾ। ਵੈਸੇ ਮੈਂ ਤਾਂ ਲਾ ਲਓ ਵੀ ਤੀਜੇ ਕੁ ਦਿਨ ਹੀ ਮਾਰਦਾ ਹੁੰਦਾ ਕਿ ਤੀਜੇ ਦਿਨ ਜਾਂ ਹਫ਼ਤੇ ਬਾਅਦ। ਜੇ ਪਹਿਲਾਂ ਤਾਂ ਜਿਵੇਂ ਜੇ ਕਿਸੇ ਦੇ ਫਾਰਮ 'ਤੇ ਜ਼ਿਆਦਾ ਚਿਚੜੀ ਹੈਗੀ, ਉਹ ਤਾਂ ਦੇਖੋ ਲੋ 2-3 ਦਿਨ ਲਗਾਤਾਰ ਮਾਰ ਦਿਓ ਦਵਾਈ, ਉਦੋਂ ਬਾਅਦ ਹਫ਼ਤੇ ਹਫ਼ਤੇ ਬਾਅਦ ਮਾਰ ਸਕਦੇ ਹੋ ਤੁਸੀਂ। ਜੇ ਕਿਸੇ ਤੇ ਜਿਵੇਂ ਹੁਣ ਮੇਰੇ ਵਾਂਗੂ ਆਗੀ ਵੀ ਘੱਟ ਚਿਚੜੀਆਂ ਨੇ, ਟਾਮੀਆਂ ਟਾਮੀਆਂ, ਤਾਂ ਤੁਸੀਂ 5 ਕੁ ਦਿਨਾਂ ਬਾਅਦ ਰਿਪੀਟ ਕਰ ਸਕਦੇ ਹੋਗੇ। ਜੇ ਜ਼ਿਆਦਾ ਨੇ ਤਾਂ ਤੁਸੀਂ 2-3 ਦਿਨ ਮੇਰੇ ਕਹੇ ਤੋਂ ਲਗਾਤਾਰ ਮਾਰ ਲਿਓ, ਉਦੋਂ ਬਾਅਦ ਹਫ਼ਤੇ ਬਾਅਦ ਮਾਰ ਦੋਗੇ ਨਾ, ਤਾਂ ਤੁਹਾਡੇ ਫਾਰਮ ਤੋਂ ਚਿਚੜੀਆਂ ਹੀ ਗਾਇਬ ਹੋ ਜਾਣਗੀਆਂ ਜਮਾਂ। ਇੱਕ ਤਾਂ ਸਾਡੇ ਇੱਧਰ ਲਾਈਟ ਦੇ ਕੱਟ ਅੱਜ ਬਾਹਲਾ ਲੱਗ ਰਿਹਾ ਹੈਗਾ। ਹੁਣ ਵੀ ਦੇਖੋ ਵੀ ਦੁਬਾਰੇ ਗਰਮੀ ਹੋ ਗਈ ਪਸ਼ੂਆਂ ਨੂੰ। ਆਹ ਹਾਲੇ ਲਾਈਟ 5 ਕੁ ਮਿੰਟ ਪਹਿਲਾਂ ਹੀ ਗਈ ਆ, ਕਦੇ ਆ ਜਾਂਦੀ ਹੈ, ਕਦੇ ਵਗ ਜਾਂਦੀ ਹੈ। ਹੁਣ ਬਸ ਨਮਾ ਕੇ ਆਪਾਂ ਇਹਨਾਂ 'ਤੇ ਕਿਰਾਂ ਦਵਾਈ ਮਾਰਤੀ। ਜਿੱਥੇ ਆਪਾਂ ਨੂੰ ਦੀਂਦੀਆਂ ਹੁੰਦੀਆਂ ਨੇ ਵੀ ਜ਼ਿਆਦਾ ਲੱਗੀਆਂ ਹੋਈਆਂ ਨੇ, ਉੱਥੇ ਥੋੜ੍ਹੀ ਜਿਹੀ ਜ਼ਿਆਦਾ ਮਾਰ ਦਿਆ ਕਰੋ। ਆਪਾਂ ਕਹਿੰਦੇ ਨਹੀਂ ਹੁੰਦੇ ਵੀ ਗੱਚ ਕਰ ਦਿਆ ਕਰੋ ਉੱਥੋਂ ਤਾਂ ਆਇਆ ਫਿਰ ਸਾਰੀ ਹੋ ਜਾਂਦੇ। ਜਿਵੇਂ ਹੁਣ ਆਹ ਇੱਧਰ ਆਪਣੇ ਨੀਵਾਂ ਹੈਗਾ, ਤੂੜੀ ਹੈਗੀ, ਇਹਦੇ ਵਿੱਚ ਹੁਣ ਹੋ ਸਕਦੇ ਵੀ ਇਹਦੇ ਵਿੱਚ ਜਾ ਕੇ ਭੱਜਣਗੀਆਂ ਇਹ, ਆਪਾਂ ਉੱਥੇ ਵੀ ਮਾਰ ਦਾਂਗੇ ਸਾਰੀ ਦੇ। ਤੇ ਹੁਣ ਤੁਹਾਨੂੰ ਆਪਾਂ ਬੱਚਿਆਂ ਕਣੀ ਦਿਖਾ ਦਿੰਦੇ ਹੈਗੇ ਵੀ ਬੱਚਿਆਂ ਦੇ ਕਿਵੇਂ ਕਿਵੇਂ। ਬਸ ਤਰੀਕਾ ਤਾਂ ਉਹੀ ਹੈ ਸਾਰਿਆਂ ਦੇ ਬੱਚਿਆਂ ਦੇ ਵੀ ਮਾਰਨ ਦਾ। ਬਸ ਐਂ ਥੋੜ੍ਹਾ ਜਿਹਾ ਹੁਣ ਨਾ ਬੱਚਿਆਂ ਦੇ ਆਪਾਂ ਲਵੇ ਲਵੇ ਘੱਟ ਲੱਗੇ ਆਂਗੇ, ਮਿਸਤਰੀ ਲੱਗ ਰਿਹਾ ਤੇ ਉਹ ਦੇਖੋ ਸਾਹਮਣੇ ਵੀ ਮਿਸਤਰੀ ਬਾਈ ਹਲੇ ਖੜ੍ਹਾ ਹੈਗਾ, ਕਿਉਂਕਿ ਕੰਮ ਚੱਲ ਰਿਹਾ ਹਲੇ। ਬਸ ਐਂ ਥੋੜ੍ਹਾ ਜਿਹਾ ਡਰਦੀਆਂ ਹੁੰਦੀਆਂ ਨੇ ਵੱਡੀਆਂ ਆਪਣੀਆਂ ਗਾਵਾਂ, ਉਹਨਾਂ ਨੂੰ ਆਦਤ ਪੈ ਰਹੀ ਹੈਗੀ। ਵੈਸੇ ਕਹਿੰਦੀਆਂ ਇਹ ਵੀ ਕੁਛ ਨਹੀਂ ਹੈਗੀਆਂ, ਬਸ ਹੁਣ ਥੋੜ੍ਹਾ ਜਿਹਾ ਹੁੰਦਾ ਵੀ ਡਰ ਡਰ ਜਿਹਾ ਹੁੰਦਾ ਮਨ ਦੇ ਵਿੱਚ। ਚਲੋ ਖੜ ਜਾ ਪੁੱਤ। ਜੇ ਕੋਈ ਮਾੜੀ ਮੋਟੀ ਇਹ ਦਵਾਈ ਦਾ ਐ ਵੀ ਆ ਵੀ ਜੇ ਕੋਈ ਮਾੜੀ ਮੋਟੀ ਮੂੰਹ ਦੇ ਲਵੇ ਵੀ ਵੱਜ ਗਈ ਤਾਂ ਵੀ ਕੋਈ ਇਹਦਾ ਬਾਹਲਾ ਚੱਕਰ ਹੈ ਨਹੀਂਗਾ, ਕਿਉਂਕਿ ਹੁਣ ਜਦੋਂ ਮਾਰਦੇ ਹੁੰਦੇ ਆਗੇ ਤਾਂ ਵੱਜ ਹੀ ਜਾਂਦੀ ਹੈ, ਜਾਂ ਇੱਕ ਦੂਜੇ ਨੂੰ ਚੱਟ ਲੈਣ ਤਾਂ ਕੋਈ ਬਾਹਲੀ ਵੱਡੀ ਖਤਰੇ ਵਾਲੀ ਗੱਲ ਨਹੀਂ ਹੁੰਦੀ ਹੈਗੀ।
ਬਸ ਐਂ ਲੱਤਾਂ ਦੇ ਬੱਚਿਆਂ ਦੇ, ਜਿਹੜੇ ਬੱਚੇ ਹੁੰਦੇ ਨੇ ਛੋਟੇ, ਉਹਨਾਂ ਦੇ ਇੱਕ ਤਾਂ ਜਿਹੜਾ ਆਹ ਝਾਲਰ ਹੁੰਦਾ ਗਾ ਨੀਚੇ, ਆਪਾਂ ਕਹਿ ਲਈਏ ਵੀ ਆਹ ਉਰੇ ਇੱਥੇ ਬੂਥ ਦੇ ਥੱਲੇ ਇੱਥੇ ਮਾਰ ਦਿਆ ਕਰੋ, ਤੇ ਇੱਕ ਪਿਛਲੀਆਂ ਲੱਤਾਂ ਦੇ ਵਿਚਾਲੇ ਮਾਰ ਦਿਆ ਕਰੋ। ਇਹਨਾਂ ਦੇ ਚਿਚੜੀਆਂ ਬੱਚਿਆਂ ਦੇ ਉੱਥੇ ਹੀ ਲੱਗਦੀਆਂ ਹੁੰਦੀਆਂ ਨੇ ਜ਼ਿਆਦਾਤਰ, ਹੋਰ ਬਾਡੀ ਦੇ ਉੱਤੇ ਬਹੁਤ ਘੱਟ ਲੱਗਦੀਆਂ ਨੇ। ਇਹ ਵੀ ਆਪਣੇ ਲਿੱਸੇ ਹੋਏ ਪਏ ਤੇ ਹੁਣ ਤਾਂ, ਪਰ ਜੇ ਕਿਤੇ ਆਪਾਂ ਨੂੰ ਦੀਂਹਦਾ ਵੀ ਹਾਂ ਵੀ ਆਪਣੇ ਇਹਦੇ ਬੱਚਿਆਂ ਦੇ ਲੱਗ ਰਹੇ ਨੇ, ਬਸ ਉੱਥੇ ਥੋੜ੍ਹਾ ਜਿਹਾ ਜ਼ਿਆਦਾ ਮਾਰ ਦਿਆ ਕਰੋ, ਜਾਂ ਜਿਹੜੇ ਬੱਚੇ ਦੇ ਲੱਗੇ ਹੋਣ। ਵੀ ਆਪਾਂ ਤਾਂ ਵੈਸੇ ਹੁਣ ਜਦੋਂ ਮਾਰਨ ਲੱਗ ਗਏ ਤਾਂ ਸਾਰਿਆਂ ਦੀ ਮਾਰਾਂਗੇ, ਬਸ ਇਹ ਚੀਜ਼ ਹੋ ਜਾਂਦੀ ਹੈਗੀ। ਆ ਦੇਖੋ, ਹੁਣ ਮੈਂ ਇਹਦੇ ਮਾਰਨ ਲੱਗ ਗਿਆ, ਇਹਦੇ ਵੀ ਮੈਨੂੰ ਦੋ ਤਿੰਨ ਕੁ ਹੁਣ ਦੀਹ ਗਈਆਂ ਬਰੀਕ ਬਰੀਕ ਲੱਗੀਆਂ ਹੋਈਆਂ, ਕਿਉਂਕਿ ਜਦੋਂ ਆਪਾਂ ਬਰੀਕੀ ਨਾਲ ਮਾਰਦੇ ਆਂਗੇ। ਆ ਦੇਖੋ, ਪਿਛਲੀਆਂ ਲੱਤਾਂ ਦੇ ਬਹੁਤ ਜ਼ਿਆਦਾ ਲੱਗ ਰਹੀਆਂ ਨੇ ਇਹਦੇ। ਹੁਣ ਮੈਂ ਬਹੁਤ ਜ਼ਿਆਦਾ ਮਾਰੂੰਗਾ ਇੱਥੇ। ਲਓ ਬਈ, ਆਹ ਦੇਖੋ, ਹੁਣ ਆਪਾਂ ਨੇ ਸਾਰੇ ਪਸ਼ੂਆਂ ਦੇ ਉੱਤੇ ਤਾਂ ਸਾਰਿਆਂ ਤੇ ਮਾਰ ਹੀ ਦਿੱਤੀ, ਤੇ ਹੁਣ ਆਪਾਂ ਤੁਹਾਨੂੰ ਕੰਧਾਂ ਕੁੰਧਾਂ ਤੇ ਜਿਵੇਂ ਨਾ ਹੁਣ ਸਾਰਾ ਫਰਸ਼ ਆ ਜਾਊਗਾ। ਆ ਦੇਖੋ ਵੀ ਇਹ ਫਰਸ਼ ਆ ਗਿਆ। ਬਸ ਬਾਹਲਾ ਹੀ ਬਰੀਕੀ 'ਚ ਵੀ ਨਹੀਂ ਜਾਣਾ ਹੈਗਾ ਵੀ ਆਪਣੇ ਵੀ ਕਿਤੇ ਤੁਸੀਂ ਕਹਿ ਦੋ ਵੀ ਬਾਈ ਨੇ ਕਿਹਾ ਸੀਗਾ ਵੀ ਹਾਂ ਵੀ ਫਰਸ਼ ਤੇ ਮਾਰਨੀ ਆ, ਪਰ ਜੇ ਬਰੀਕੀ 'ਚ ਜਾ ਸਕਦੇ ਹੋ, ਜ਼ਿਆਦਾ ਚਿਚੜੀਆਂ ਨੇ, ਫਿਰ ਤੁਹਾਨੂੰ ਬਰੀਕੀ 'ਚ ਜਾਣਾ ਪਊਗਾ। ਆ ਦੇਖੋ, ਹੁਣ ਇਹ ਲਾ ਲਓ ਵੀ ਇੱਥੇ ਸਾਰਾ ਉਰੇ ਇਹਦੇ ਉੱਤੇ ਵੱਜ ਜੂਗਾ। ਆ ਦੇਖੋ, ਬਸ ਐਂ ਆ ਵੀ ਜਿਹੜੀ ਕੋਈ ਹੋਊਗੀ ਉਹ ਭੱਜੂਗੀ ਇੱਥੋਂ, ਭੱਜੂਗੀ ਚਾਹੇ ਮਰਜ਼ੀ ਆਪਾਂ ਕਹਿ ਲਈਏ ਵੀ ਕੇਰਾਂ ਆਪਣੇ ਪਸ਼ੂਆਂ ਨੂੰ ਨੁਕਸਾਨ ਕਰਨੋਂ ਹਟ ਜੂ। ਜਿਵੇਂ ਆਹ ਖੱਲਾ, ਆਹ ਖੱਡਾਂ ਆ ਗਈਆਂ, ਖੱਡਾਂ 'ਚ ਨੀਚੋਂ 3-4 ਫੁੱਟ ਤੱਕ ਮਾਰ ਸਕਦੇ ਹੋ ਤੁਸੀਂ। ਤੇ ਹੁਣ ਇੱਧਰਲੇ ਪਾਸੇ ਵੀ ਆਪਾਂ ਸਾਰੇ ਫਰਸ਼ ਦੇ ਉੱਤੇ ਮਾਰ ਦਈਏ। ਆਹ ਦੇਖੋ, ਇਹ ਬਸ ਨੀਚੇ ਫਰਸ਼ ਤੇ ਜਾਂ ਖੁਰਲੀਆਂ ਤੇ ਮਾਰਨਾ ਉਹਨਾਂ ਨੂੰ ਜ਼ਰੂਰੀ ਆ ਬਾਈ ਜਿਨ੍ਹਾਂ ਦੇ ਫਾਰਮ ਤੇ ਜ਼ਿਆਦੇ ਨੇ। ਜਿਵੇਂ ਹੁਣ ਆਪਾਂ ਤਾਂ ਚਲੋ ਆਏ ਆ, ਹੁਣ ਸ਼ੀਸ਼ੀ ਭਰੀ ਹੋਈ ਆ ਗਈ, ਮਾਰ ਹੀ ਦੇਵਾਂਗੇ। ਇਹ ਐਂ ਲਾ ਲਓ ਵੀ 1 ਲੀਟਰ ਦੇ ਵਿੱਚ 2 ml ਪੈਂਦੀ ਹੈਗੀ 1 ਲੀਟਰ ਦੇ ਵਿੱਚ ਦਵਾਈ। ਇਹ 50 ml ਦੀ ਇਹਦੀ ਪੈਕਿੰਗ ਆ, ਤਾਂ ਕਰਕੇ ਮੈਂ ਕਿਹਾ ਸੀ ਵੀ 100 ml ਆਪਣੀ ਚੱਲੂਗੀ, ਵੀ ਇਹ ਵੀ 100 ਲੀਟਰ ਪਾਣੀ 'ਚ ਪਊਗੀ ਇਹ, ਸੌਰੀ, 25 ਲੀਟਰ ਪਾਣੀ ਦੇ ਵਿੱਚ ਪਊਗੀ ਇਹ। 50 ml ਦੀ ਇਹਦੀ ਡੋਜ਼ ਹੈਗੀ। ਤੇ ਬਾਕੀ ਆਪਾਂ ਦੁਬਾਰੇ ਚੈੱਕ ਕਰ ਲਾਂਗੇ ਵੀ 25 ਦੇ ਵਿੱਚ ਵੀ ਕਿੰਨੀ ਕੁ ਹੋਊਗੀ। ਆ ਦੇਖੋ, ਸਾਰਾ ਉਹ ਹੋ ਗਿਆ। ਤੇ ਹੁਣ ਤੁਹਾਨੂੰ ਆਪਾਂ ਦੇਖੋ ਸਾਰੇ ਪਸ਼ੂਆਂ ਤੇ ਮਾਰਤੀ, ਇੱਥੇ ਤੱਕ ਭਰੀ ਹੋਈ ਤੀ, ਸਿਰਫ ਇੰਨੀ ਕੁ ਲੱਗੀ ਆਪਣੀ। ਆਪਾਂ ਕਹਿ ਲਈਏ ਵੀ 200 ml ਵੀ ਲੱਗੀ ਨਹੀਂ ਹੈਗੀ ਇੰਨੀ, ਫਿਰ ਦੁਬਾਰੇ 800 ml ਦੁਬਾਰੇ ਪਈ ਹੈਗੀ ਇਹ। ਤੇ ਹੁਣ ਤੁਹਾਨੂੰ ਆਪਾਂ ਸ਼ੀਸ਼ੀ ਦਿਖਾਉਣੇ ਹੈਗੇ ਲਿਆ ਕੇ। ਤੇ ਆਹ ਆਪਣੀ ਸ਼ੀਸ਼ੀ ਆ ਗਈ MSD company ਦੀ, ਤੇ ਇਹ ਅੱਜ ਹੀ ਲਿਆਂਦੀ ਹੈਗੀ ਆਪਾਂ ਨੇ, ਤਾਂ ਹੀ ਨਵੀਂ ਨਵੀਂ ਪਈ ਹੈਗੀ। ਤੇ ਇਹਦੇ ਵਿੱਚ ਕੀ ਹੈ ਨਾ, ਮੈਂ ਤੁਹਾਡਾ ਸਕਰੀਨਸ਼ਾਟ ਵੀ ਲਾ ਦੂੰਗਾ। ਇਹ 50 ml ਦੀ ਸ਼ੀਸ਼ੀ ਆਉਂਦੀ ਹੈਗੀ ਤੇ 150 ਦੇ ਲਵੇ ਕੁਛ ਇਹਦਾ ਪ੍ਰਾਈਜ਼ ਹੋਊਗਾ, ਕਿਉਂਕਿ ਜਿਹੜੀ ਆਪਾਂ ਨੂੰ ਪਈ ਹੈ ਮੈਨੂੰ ਲੱਗਦਾ 150 ਹੀ ਦਿੱਤੀ ਹੈ, ਪਤਾ ਨਹੀਂ 160 ਦੀ। ਤੇ ਇਹਦੇ ਵਿੱਚ ਇਹਨਾਂ ਨੇ ਲਿਖਿਆ ਹੋਇਆ ਵੀ 10 ml ਇਹ ਪਊਗੀ ਤੇ 5 ਲੀਟਰ ਪਾਣੀ ਪਊਗਾ। 5 ਲੀਟਰ ਪਾਣੀ 'ਚ 10 ml ਪਾਉਣੀ ਹੈਗੀ ਇਹ, ਮਗਰ ਲਿਖਿਆ ਹੁੰਦਾ, ਬਾਕੀ ਸਾਰਾ ਤੁਸੀਂ ਪੜ੍ਹ ਲਓਗੇ। ਤੇ ਆਮ ਹਰੇਕ ਉਹ 'ਤੇ ਹੀ ਮਿਲ ਜੂਗੀ, MSD company ਦੀ ਕਹਿ ਕੇ ਲੈ ਸਕਦੇ ਹੋ ਤੁਸੀਂ।
ਆਹ ਦੇਖੋ ਬਈ, ਤੇ ਇਹੀ ਚੀਜ਼ ਹੈ। ਤੇ ਠੀਕ ਆ ਬਾਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤਾਂ ਬਾਕੀ ਬਈ ਆਪਾਂ ਤਾਂ ਕਾਫੀ ਸਮੇਂ ਤੋਂ ਵਰਤਦੇ ਹਾਂ, ਆਪਾਂ ਤਾਂ ਆਪਣਾ ਤਾਂ ਬਹੁਤ ਸਿਰਾ ਰਿਜ਼ਲਟ ਹੈਗਾ। ਪਹਿਲਾਂ ਵੀ ਮੈਂ ਤਾਂ ਇਹਦੇ ਉੱਤੇ ਦੋ ਤਿੰਨ ਵੀਡੀਓ ਪਾ ਚੁੱਕਿਆ ਹੈਗਾ। ਤੇ ਬਾਕੀ ਠੀਕ ਹੈ, ਤੇ ਬਾਕੀ ਹੋਰ ਆਪਾਂ ਇੱਕ ਤੁਹਾਨੂੰ ਹੋਰ ਤਰੀਕਾ ਦੱਸਦਾ, ਵੈਸੇ ਤਾਂ ਵੀਡੀਓ ਲੰਬੀ ਹੋ ਜੂਗੀ ਆਪਣੀ, ਤੇ ਉਹ ਚਲੋ ਆਪਾਂ ਗੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਰ ਲਾਂਗੇ। ਜਿਹਦਾ ਪੱਕਾ ਹੀ ਇਲਾਜ ਆ, ਉਹ ਆਂਡਿਆਂ ਨੂੰ ਵੀ ਖਤਮ ਕਰਦਾ ਇਲਾਜ, ਤੇ ਚਿਚੜੀਆਂ ਨੂੰ ਤਾਂ ਉਹਨੇ ਕਰਨਾ ਹੀ ਕਰਨਾ ਗਾ। ਚਿਚੜ ਉਹ ਆਂਡਿਆਂ ਦੇ ਉੱਤੇ ਹੀ ਕਰਦਾ ਵੀ ਜਿਵੇਂ ਖੱਲਾਂ ਖੁੱਲਾਂ ਦੇ ਵਿੱਚ ਹੁੰਦੀਆਂ ਨੇ ਚਿਚੜੀਆਂ, ਉਹ ਆਪਾਂ ਜਦੋਂ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਦੱਸ ਦਾਂਗੇ ਆਪਾਂ। ਠੀਕ ਆ ਬਈ ਦੋਸਤੋ, ਜੇ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਚੈਨਲ ਨੂੰ ਕਰ ਲਿਓ ਆਪਣੇ ਨੂੰ ਸਬਸਕ੍ਰਾਈਬ। ਸਤਿ ਸ਼੍ਰੀ ਅਕਾਲ ਜੀ।